ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਕੁੱਤੇ ਨੂੰ?
ਮੇਰਾ ਨਾਮ ਸਰਬਜੀਤ ਸਿੰਘ ਆ। ਮੈਂ ਆਪਣਾ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਚਲਾਉਣਾ ਵਾ। ਮੇਰਾ ਇੱਕ ਦਫ਼ਤਰ ਵਾ, ਉਹਦੇ ਲਾਗੇ ਕੋਈ ਸੱਤ ਅਗਸਤ ਨੂੰ ਕੋਈ ਇਹਨੂੰ ਡੌਗ ਨੂੰ, ਪਿਓਰ ਲੈਬਰਾ ਡੌਗ ਸੀ, ਇਹਨੂੰ ਸੁੱਟ ਕੇ ਗਿਆ ਸੀ ਤੇ ਮੈਂ ਇਹਦਾ ਤਿੰਨ ਮਹੀਨੇ ਤਕਰੀਬਨ ਇਲਾਜ ਜਿਹੜਾ ਤਰਨ ਤਾਰਨ ਕਰਾਇਆ। ਇਹਦੇ ਗੁਰਦਿਆਂ 'ਚ ਮੁੜ ਕੇ ਐਕਸਰੇ ਰਿਪੋਰਟਾਂ 'ਚ ਦੇਖਿਆ ਵੀ ਇਹਦੇ ਗੁਰਦੇ ਕਿਡਨੀਆਂ ਖਰਾਬ ਆ। ਫਿਰ ਇਹਦਾ ਇੱਕ ਹਫ਼ਤੇ ਦਾ ਬਾਅਦ ਜਾਣਾ ਮੈਂ ਇੱਥੇ ਗੁਰੂ ਨਾਨਕ ਯੂਨੀਵਰਸਿਟੀ ਲੁਧਿਆਣੇ, ਇਹਦਾ ਹੁਣ ਉੱਥੋਂ ਇਲਾਜ ਚੱਲਣ ਦਿਆ ਸੀ। ਥੋੜੇ ਜਿਹੇ ਕੁ ਦਿਨਾਂ ਵਿੱਚ ਠੀਕ ਹੋ ਗਈ। ਠੀਕ ਹੋਣ ਤੋਂ ਬਾਅਦ ਫਿਰ ਕੱਲ ਇਹਨੂੰ ਮੈਂ ਫਿਰ ਲੈ ਕੇ ਗਿਆ ਲੁਧਿਆਣੇ। ਪਰਸੋਂ ਉਹਨੇ ਉੱਪਰ ਛਾਲਾਂ ਕੀਤੀਆਂ, ਮੈਂ ਫਿਰ ਲੈ ਕੇ ਚਲ ਗਿਆ ਤੇ ਉੱਥੋਂ ਆ ਕੇ ਮੈਂ ਇਹਨੂੰ ਡ੍ਰਿਪ ਲਵਾਈ ਆ। ਕੋਈ ਗੱਲ ਨਹੀਂ ਬਾਤ ਨਹੀਂ। ਸਵੇਰੇ ਰਾਤ ਚੰਗੀ ਭਲੀ ਰਾਤ ਲੰਘੀ ਆ, ਸਵੇਰੇ ਛੇ ਵੱਜ ਕੇ ਦਸ ਮਿੰਟ ਤੇ ਜਿਹੜੀ ਆ ਇਹਦੀ ਡੈਥ ਹੋ ਗਈ ਆ।
ਇਹ ਜੋ ਲੈਬਰਾ ਕੁੱਤਾ ਸੀ, ਤੁਹਾਨੂੰ ਕਿੱਥੋਂ ਮਿਲਿਆ ਸੀ?
ਹਾਂਜੀ। ਇਹਨੂੰ ਕੋਈ ਟੋਇਆਂ ਦੇ ਵਿੱਚ ਟਾਵਰ ਲਾਗੇ ਸੁੱਟ ਕੇ ਗਿਆ ਸੀ। ਅਸੀਂ ਉੱਥੋਂ ਪਿੱਛੇ ਜੇ ਜਦੋਂ ਕਾਫੀ ਮੀਂਹ ਪਏ ਸੀ ਤੇ ਦੋ ਤਿੰਨ ਦਿਨ ਮੀਂਹ ਤੇ ਇਹਨੇ ਆਪਣੀ ਸਰੀਰ ਤੇ ਹੰਢਾਏ। ਫਿਰ ਮੇਰੇ ਬੇਟੇ ਨੇ ਇਹ ਮੈਨੂੰ ਦੱਸਿਆ ਵੀ ਆਹ ਗੱਲਬਾਤ ਆ। ਮੈਨੂੰ ਕੁੱਤੇ ਤੋਂ ਨਫ਼ਰਤ ਬਹੁਤ ਸੀ ਰੱਖਣ ਤੋਂ, ਮੈਂ ਨਹੀਂ ਇਹ ਰੱਖਣ ਦਿੰਦਾ। ਫਿਰ ਇੱਕ ਦਿਨ ਇਹਨਾਂ ਨੇ ਮੁਸ਼ਕਲ ਦੇ ਮੁਤਾਬਕ ਇਹਨਾਂ ਮੈਨੂੰ ਦੱਸਤਾ, ਇਹਨਾਂ ਕੋਲ ਨਹੀਂ ਰਿਹਾ ਗਿਆ। ਫਿਰ ਮੈਂ ਇਹਨੂੰ ਜਾ ਕੇ ਆਪਣੀ ਗੱਡੀ 'ਚ ਇਹਨੂੰ ਡੌਗ ਨੂੰ ਲੱਦ ਕੇ ਲਿਆਂਦਾ। ਪਹਿਲੇ ਦਿਨ ਇਹਨੂੰ ਇੱਕ ਸੌ ਚਾਰ ਬੁਖਾਰ ਸੀ, ਇਨਫੈਕਸ਼ਨ ਸੀ। ਇਹਦਾ ਕਾਫੀ ਦੋ ਢਾਈ ਮਹੀਨੇ ਇੱਥੇ ਇਲਾਜ ਚੱਲਿਆ। ਉਸ ਤੋਂ ਬਾਅਦ ਫਿਰ ਇੱਕ ਹਫ਼ਤੇ ਬਾਅਦ ਮੈਂ ਲੁਧਿਆਣੇ ਯੂਨੀਵਰਸਿਟੀ ਜਾਂਦਾ, ਜਿਹਦਾ ਤਕਰੀਬਨ ਅੱਠ ਤੋਂ ਦਸ ਹਜ਼ਾਰ ਰੁਪਏ ਦਾ ਇੱਕ ਹਫ਼ਤੇ ਦਾ ਖਰਚਾ ਹੈ।
ਹੁਣ ਤੱਕ ਤੁਹਾਡਾ ਇਹਦੇ ਤੇ ਕਿੰਨਾ ਕੁ ਖਰਚਾ ਆ ਗਿਆ ਸੀ?
ਦੇਖੋ ਜੀ, ਖਰਚਾ ਤੇ ਪ੍ਰਮਾਤਮਾ ਕਿਰਪਾ ਕਰੇ ਬਹੁਤ ਲੱਗਾ ਵਾ, ਪਰ ਮੈਂ ਇਹ ਕਹੂੰਗਾ ਜੇ ਮੇਰਾ ਬੱਚਾ ਬਿਮਾਰ ਹੋ ਜਾਏ ਮੈਂ ਉੱਤੇ ਵੀ ਲਾਉਣੇ ਸੀ। ਖਰਚੇ ਦੀ ਤੇ ਮੈਂ ਗੱਲ ਤੁਸੀਂ ਨਾ ਹੀ ਪੁੱਛੋ, ਕਿਉਂਕਿ ਬੱਚਿਆਂ ਦੇ ਜਿਹਨੂੰ ਬੱਚਾ ਕਹਿ ਦਈਏ ਤੇ ਖਰਚੇ ਦਾ ਹਿਸਾਬ ਨਹੀਂ ਲਾਏਗਾ ਕਿ ਮੈਂ ਕਿੰਨਾ ਲਾਤਾ। ਮੈਂ ਤੁਹਾਨੂੰ ਦੱਸਦਾ ਵੀ ਦੋ ਮਹੀਨੇ ਮੈਨੂੰ ਹੋ ਗਏ ਆ, ਹੁਣ ਮੈਂ ਅੱਠ ਤੋਂ ਦਸ ਹਜ਼ਾਰ ਹਫ਼ਤੇ ਦਾ ਖਰਚਾ ਸੀ। ਮੈਂ ਰਾਤ ਵੀ ਪਰਸੋਂ ਦਵਾਈ ਲੈ ਕੇ ਲੁਧਿਆਣੇ ਆਇਆ ਵਾਂ ਵੀ ਇਹ ਬਚ ਜੇ।
ਕਿਉਂਕਿ ਜਿਹੜੇ ਲੈਬਰੇ ਕੁੱਤੇ ਨੇ ਇਹ ਕਾਫੀ ਮਹਿੰਗੇ ਮਿਲਦੇ ਨੇ ਤੇ ਜਿੰਨੇ ਵੀ ਅਹ, ਰੱਖਿਆ ਹੋਵੇਗਾ ਉਹਨੇ ਤਾਂ ਕਾਫੀ ਮਹਿੰਗਾ ਖਰੀਦਿਆ ਹੋਵੇਗਾ। ਉਹਨੇ ਇੱਕ ਬਿਮਾਰੀ ਤੇ ਦੁੱਖੋਂ ਇਹਨੂੰ ਇਹਨੂੰ ਵਾਰਾ ਕਰ ਦਿੱਤਾ।
ਹਾਂ ਹਾਂ ਬਿਲਕੁਲ। ਲੋਕੀ ਕੀ ਕਰਦੇ ਆ, ਮੈਂ ਲੋਕਾਂ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਿਓਰ ਕੋਈ ਵੀ ਨਸਲ ਵਾਲਾ ਜਿਹੜਾ ਤੁਸੀਂ ਕੁੱਤਾ ਘਰ ਦੇ ਵਿੱਚ ਸ਼ੌਂਕ ਨਾਲ ਰੱਖਦੇ ਜੋ, ਜਾਂ ਤੇ ਇਹਨਾਂ ਦੀ ਆਪਣੇ ਬੱਚਿਆਂ ਵਾਂਗੂ ਕੇਅਰ ਕਰੋ। ਜੇ ਤੁਹਾਡੇ ਪੱਲੇ ਕਰਤੂਤ ਨਹੀਂ ਹੈਗੀ ਕੇਅਰ ਕਰਨ ਦੀ, ਜਾਂ ਤੁਸੀਂ ਉਹਨਾਂ ਨੂੰ ਵੱਡੇ ਹਸਪਤਾਲਾਂ ਦੇ ਵਿੱਚ ਦਵਾਈ ਦਾਰੂ ਨਹੀਂ ਦਵਾ ਸਕਦੇ, ਤੇ ਤੁਸੀਂ ਭਾਈ ਇਹਨਾਂ ਨੂੰ ਬੇਜ਼ਬਾਨ ਨੂੰ ਆਪਣੇ ਗਲ ਨਾਲ ਨਾ ਲਾਓ। ਇਹ ਲੋਕ ਆਪਣਾ ਸਵਾਰਥ ਅਤੇ ਸ਼ੌਂਕ ਵਾਸਤੇ ਰੱਖ ਲੈਂਦੇ ਆ, ਪਰ ਜਦੋਂ ਕੋਈ ਲੁਧਿਆਣੇ ਵੱਲ ਨੂੰ ਮੂੰਹ ਕਰਨਾ ਪੈਂਦਾ ਨਾ, ਉਦੋਂ ਕੋਈ ਕਰਮ ਵਾਲਾ ਖੜਦਾ ਵਾ ਉੱਥੇ ਕੁੱਤੇ ਨੂੰ।
ਤੁਹਾਡੇ ਕੋਲ ਕਿੰਨਾ ਸਮਾਂ ਰਿਹਾ ਇਹ ਕੁੱਤਾ?
ਹੈ।
ਤੁਹਾਡੇ ਕੋਲ ਕਿੰਨਾ ਸਮਾਂ ਰਿਹਾ ਇਹ ਕੁੱਤਾ?
ਮੇਰੇ ਕੋਲ ਸੱਤ ਅਗਸਤ ਨੂੰ ਲਿਆਂਦਾ ਸੀ, ਅੱਜ ਤੱਕ ਮੈਂ ਇਹਨੂੰ ਦਵਾਈਆਂ ਤੇ ਹੀ ਰੱਖੀ ਆਇਆ ਵਾਂ। ਜਿੱਦਾਂ ਚਿਰ ਚੱਲੀ ਗਈ ਦਵਾਈ ਚੱਲੀ ਗਈ ਤੇ ਉਦੋਂ ਦਾ ਇਹਦਾ ਇਲਾਜ ਚੱਲਣ ਦਿਆ ਵਾ। ਮੈਂ ਇਹਦੀ ਕੇਅਰ ਨਹੀਂ ਛੱਡੀ। ਕਹਿਣ ਦਾ ਭਾਵ, ਚਲੋ ਅੱਜ ਪ੍ਰਮਾਤਮਾ ਮਾਫ ਕਰੇ, ਹੋ ਸਕਦਾ ਇਹਦੇ ਇਲਾਜ ਵਿੱਚ ਕੋਈ ਮੇਰੇ ਕੋਲੋਂ ਕੋਈ ਅਣਗਹਿਲੀ ਜਾਂ ਕੋਈ ਗਲਤੀ ਹੋ ਗਈ ਆ, ਪ੍ਰਮਾਤਮਾ ਮੈਨੂੰ ਮਾਫ ਕਰੇ, ਇਹਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖੇ। ਪਰ ਮੈਂ ਆਪਣੇ ਵੱਲੋਂ ਅੱਜ ਵੀ ਦੋ ਲਿਫਾਫੇ ਦਵਾਈਆਂ ਦੇ ਮੇਰੇ ਜਿਹੜੇ ਆ ਭਰੇ ਪਏ ਆ, ਜਿਹੜੇ ਇਹਨੂੰ ਸਵੇਰੇ ਸ਼ਾਮ ਡ੍ਰਿਪ ਲੱਗਣੀ, ਉਹ ਮੈਂ ਉੱਥੋਂ ਇਕੱਠੀ ਦਵਾਈ ਲੈ ਆਉਣਾ।
ਤੁਸੀਂ ਆਪਣੇ ਘਰ ਦੇ ਮੈਂਬਰ ਤਰ੍ਹਾਂ ਇਹਦਾ ਇਲਾਜ ਕਰਵਾਇਆ?
ਮੈਂ ਵੀ ਆਪਣੇ ਬੱਚਿਆਂ ਨਾਲੋਂ ਵੱਧ ਕੇ ਰੱਖਿਆ ਸੀ। ਜੇ ਮੈਨੂੰ ਕਦੇ ਅੱਠ ਨੌ ਵੱਜ ਜਾਂਦੇ ਨਾ, ਮੈਂ ਇਹਨੂੰ, ਇਹਨੇ ਸੌਣਾ ਉਦੋਂ ਜਦੋਂ ਮੈਂ ਘਰੇ ਆਉਣਾ, ਮੈਂ ਇਹਨੂੰ ਨਾਲ ਲੈ ਜਾਂਦਾ।
ਅੱਛਾ।
ਰਾਤ ਇੱਕ ਦਿਨ ਮੈਂ ਬਾਰਾਂ ਇੱਕ ਵਜੇ ਆਇਆ ਤੇ ਬਾਰਾਂ ਇੱਕ ਵਜੇ ਆ ਕੇ ਉਹ ਇਹਨੂੰ ਪਤਾ ਲੱਗ ਗਿਆ ਵੀ ਗੇਟ ਖੜਕਿਆ, ਇਹਨੇ ਉਸੇ ਵੇਲੇ ਮੇਰੇ ਕੋਲ ਆਉਣਾ। ਫਿਰ ਮੈਂ ਇਹਨੂੰ ਗਲ ਨਾਲ ਲਾਉਣਾ ਵਾ, ਇਹਦੇ ਸਿਰ ਤੇ ਹੱਥ ਫੇਰਨਾ ਵਾ, ਫਿਰ ਇਹਨੇ ਸੌਣਾ ਵਾ।
ਅੱਛਾ।
ਜਦੋਂ ਇਹਨੂੰ ਗੱਡੀ ਦੀ ਆਵਾਜ਼ ਦਿਖੀ ਵੀ ਗੱਡੀ ਬੋਹੇ ਗਾੜੀ ਆ ਗਈ ਆ, ਉਸੇ ਵੇਲੇ ਇਹਨੇ ਬਾਹਰ ਆ ਜਾਣਾ।
ਅਚਾਨਕ ਅੱਜ ਇਹੋ ਜਿਹਾ ਕੀ ਹੋ ਗਿਆ ਜਿਹੜੀ ਇਹਦੀ ਡੈ- ਕਹਿੰਦਾ ਮੌਤ ਹੋ ਗਈ ਹੈ?
ਇਹਦੀਆਂ ਕੱਲ੍ਹ ਜਿਹੜੀਆਂ ਸੋਲਾਂ ਸੌ ਰੁਪਏ ਦੇ ਮੈਂ ਟੈਸਟ ਕਰਾਏ ਸੀ, ਛਪੰਜਾ ਸੌ ਦੀ ਇਹਦੀ ਕੱਲ੍ਹ ਮੈਂ ਦਵਾਈ ਲਿਆ, ਗੱਡੀ ਦਾ ਤੇਲ ਖਰਚਾ ਪਾ ਕੇ ਮੇਰਾ ਕਰੀਬਨ ਅੱਠ ਨੌ ਹਜ਼ਾਰ ਰੁਪਇਆ ਕੱਲ੍ਹ ਕੱਲ੍ਹ ਲੱਗੇਗਾ। ਕੱਲ੍ਹ ਇਹਦੀ ਜਿਹੜੀ ਰਿਪੋਰਟ ਆਈ ਕਿਡਨੀਆਂ ਦੀ, ਉਹ ਹੀ ਗਿਆਰਾਂ ਪੁਆਇੰਟ ਨੌ।
ਅੱਛਾ।
ਤੇ ਵੈਸੇ ਖੂਨ ਜਿਹੜਾ ਐਤਕੀ ਦਾ ਸੀ ਉਹ ਹੀ ਨੌ ਨੌ ਗ੍ਰਾਮ।
ਅੱਛਾ।
ਪਰ ਜਦੋਂ ਇਹਨੂੰ ਮੈਂ ਸ਼ੁਰੂਆਤ 'ਚ ਇੱਥੋਂ ਜਵਾਬ ਹੋ ਗਿਆ ਸੀ, ਉਦੋਂ ਇਹਦੀ ਛੇ ਪੁਆਇੰਟ ਖੂਨ ਸੀ ਤੇ ਬਾਰਾਂ ਪੁਆਇੰਟ ਬਾਰਾਂ ਨੌ ਪੁਆਇੰਟ ਦੇ ਕਰੀਬਨ ਇਹਦੀਆਂ ਕਿਡਨੀਆਂ ਖਰਾਬ ਸੀ। ਤੇ ਮੈਂ ਸੋਚਿਆ ਵੀ ਐਤਕੀ ਖੂਨ ਬਥੇਰਾ ਵਾ, ਕੋਈ ਪਰਵਾਹ ਵਾਲੀ ਗੱਲ ਹੀ ਨਹੀਂ ਆ, ਕੋਈ ਟੈਨਸ਼ਨ ਨਹੀਂ ਆ। ਪਰ ਸਵੇਰੇ ਪਤਾ ਲੱਗਾ ਜਦੋਂ ਮੇਰੇ ਇਹਦੇ ਹੱਥਾਂ ਦੇ ਵਿੱਚ ਮੇਰੇ ਇਹਦੇ ਜਾਨ ਨਿਕਲ ਗਈ। ਮੈਨੂੰ ਅਜੇ ਤੱਕ ਵਿਸ਼ਵਾਸ ਨਹੀਂ ਹੁੰਦਾ ਕਿ ਮੇਰੀ ਜਿੰਮੀ ਹੈਗੀ ਆ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਅਹ, ਕੁੱਤੇ ਰੱਖਦੇ ਨੇ ਤੇ ਜਦੋਂ ਅਹ, ਇਲਾਜ ਨਹੀਂ ਕਰਵਾਇਆ ਜਾਂਦਾ ਉਹਨਾਂ ਦੇ ਕੋਲੋਂ ਤੇ ਉਹ ਅਵਾਰਾ ਕਰ ਦਿੰਦੇ ਨੇ?
ਮੈਂ ਤੇ ਇਹੀ ਕਹਿੰਦਾ ਵਾਂ ਜੀ, ਜੇ ਮਤਲਬ ਤੁਹਾਡੇ ਪੱਲੇ ਕਰਤੂਤ ਹੀ ਨਹੀਂ ਹੈਗੀ, ਇਲਾਜ ਕਰਾਉਣ ਜੋਗੀ ਕਿਸੇ ਇਨਸਾਨ ਦੇ ਕਰਤੂਤ ਨਹੀਂ ਨਾ ਹੈਗੀ, ਉਹ ਇਹਨਾਂ ਨੂੰ ਬੇਜ਼ਬਾਨੇ ਨੂੰ ਆਪਣੇ ਗਲ ਨਾਲ ਨਾ ਲਾਵੇ। ਮੈਨੂੰ ਅੱਜ ਵੀ ਮੈਂ ਗਰੰਟੀ ਦਿੰਦਾ, ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਦੋਸਤ ਮੇਰੇ ਸੱਜਣ ਖਲੋਂਦੇ ਆ, ਮੈਨੂੰ ਮੈਂ ਇਹਨੂੰ ਇਲਾਜ ਖੁਣੋਂ ਨਹੀਂ ਮਰਨ ਦਿੱਤਾ ਜਾਂ ਦਵਾਈ ਖੁਣੋਂ ਨਹੀਂ ਮਰਨ ਦਿੱਤਾ ਜਾਂ ਕੋਈ ਟੈਸਟਾਂ ਬਗੈਰ ਨਹੀਂ ਕੋਈ ਕਮੀ ਰਹਿਣ ਦਿੱਤੀ। ਮੈਂ ਹਰ ਕਮੀ ਇਹਦੀ ਪੂਰੀ ਰੱਖੀ ਆ। ਸਿਰਫ ਇਹ ਜਿਹੜੀ ਰੱਬ ਦੇ ਹੱਥ 'ਚ ਡੋਰ ਸੀ, ਉਹ ਮੇਰੇ ਨਹੀਂ ਸੀ ਜਿਹੜੀ ਇਹਦੀ ਡੈਥ ਹੋਈ ਆ। ਇਲਾਜ ਖੁਣੋਂ ਇਹਦੀ ਡੈਥ ਨਹੀਂ ਹੋਣ ਦਿੱਤੀ। ਮੈਂ ਅੱਠੀ ਦਿਨੀ ਲੁਧਿਆਣਾ ਯੂਨੀਵਰਸਿਟੀ ਰਾਤ ਇੱਕ ਦਿਨ ਪਹਿਲਾਂ ਚੱਲ ਜਾਂਦਾ। ਮੈਂ ਕਦੀ ਜ਼ਿੰਦਗੀ 'ਚ ਰਾਤ ਜਾਗੀ ਹੋਊਗੀ ਤੇ ਇਸ ਡੌਗ ਪਿੱਛੇ ਜਾਗੀ ਹੋਊਗੀ। ਮੈਂ ਰਾਤ ਹੋਟਲ 'ਚ ਖਲੋਣਾ ਦਾ ਤੇ ਰਾਤ ਮੈਂ ਸਾਰੀ ਰਾਤ ਜਾਗ ਕੇ ਕੱਢਦਾ ਹੁੰਦਾ। ਮੈਂ ਆਪਣੀ ਵਾਹ ਪੂਰੀ ਲਾਈ ਆ, ਪਰ ਜੇ ਕੋਈ ਰੱਖਣਾ ਨਹੀਂ ਚਾਹੁੰਦਾ ਤੇ ਮੈਂ ਕਹਿੰਦਾ ਵੀ ਇਹਨਾਂ ਬੇਜ਼ਬਾਨਾਂ ਨੂੰ ਗਲ ਨਾਲ ਨਾ ਲਾਓ। ਜੇ ਲਾਇਆ ਫਿਰ ਇਹਨਾਂ ਨੂੰ ਆਪਣੇ ਬੱਚਿਆਂ ਨਾਲੋਂ ਵੱਧ ਕੇ ਰੱਖੋ।
ਠੀਕ ਹੈ, ਧੰਨਵਾਦ।